ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Punjab weather update channel ਤੇ। ਅੱਜ ਮੌਸਮ ਦੀ ਗੱਲ ਕਰਾਂਗੇ 3 ਜੁਲਾਈ ਕਿ ਮੌਸਮ ਵਿੱਚ ਕੀ ਹਲਚਲ ਹੈ। ਜੇਕਰ ਆਪਾਂ ਗੱਲ ਕਰੀਏ ਰਾਤ ਦੇ 11 ਵਜੇ ਪੰਜਾਬ ਦਾ ਮੌਸਮ ਬਦਲਿਆ, ਪਹਿਲਾਂ ਬਦਲਿਆ ਹੈ। ਪਹਿਲਾਂ ਇਸ ਨੇ ਜਲੰਧਰ ਨੂੰ ਪ੍ਰਭਾਵਿਤ ਕੀਤਾ, ਫਿਰ ਲੁਧਿਆਣਾ, SBS ਨਗਰ, ਕਪੂਰਥਲਾ, ਰੂਪਨਗਰ, ਹੁਸ਼ਿਆਰਪੁਰ ਦੇ ਇਲਾਕਿਆਂ ਵਿੱਚ ਤੇਜ਼ ਗਰਜ ਚਮਕ ਦੇਖਣ ਨੂੰ ਮਿਲੀ ਹੈ। ਫਿਰ ਇਸ ਨੇ ਮਾਲਵੇ ਦੇ ਹਿੱਸੇ ਕਵਰ ਕੀਤੇ। ਇਹਨਾਂ ਵਿੱਚ ਕੁਝ ਕੁ ਭਾਗ ਸੰਗਰੂਰ, ਬਰਨਾਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਮੋਗਾ ਦੇ ਹਨ, ਜਿੱਥੇ ਸਵੇਰ ਤੱਕ ਬੱਦਲਵਾਈ ਬਣੀ ਰਹੀ, ਉੱਥੇ ਠੰਡ ਬਰਕਰਾਰ ਹੈ। ਹੁਣ ਜੇ ਗੱਲ ਕਰੀਏ ਬਰਸਾਤਾਂ ਦੀ, ਇਹ ਗੱਲ ਸਮਝਣੀ ਪਵੇਗੀ ਆਪਾਂ ਨੂੰ ਕਿ ਇਹ ਮੌਸਮ ਵਿਭਿੰਨਤਾ ਹੈ। ਕਿਤੇ ਮੀਂਹ ਵੱਧ ਪੈ ਰਿਹਾ, ਕਿਤੇ ਘੱਟ ਗਿਆ, ਕਿਤੇ ਜਮਾਂ ਹੀ ਨਹੀਂ, ਕਿਤੇ ਧੁੱਪ ਹੈ। ਸੋ ਆਪਾਂ ਨੂੰ ਸਬਰ ਕਰਨਾ ਚਾਹੀਦਾ ਹੈ। ਹਫ਼ਤੇ ਵਿੱਚ ਇੱਕ ਵਾਰ ਵੀ ਮੀਂਹ ਪੈ ਜੇ ਚੰਗੀ ਗੱਲ ਹੈ। ਰੋਜ਼ ਮੀਂਹ ਕਿਵੇਂ ਪੈ ਜੇ, ਫਿਰ ਵੀ ਗਰਮੀ ਆ। 2 ਕੁ ਮਹੀਨੇ, 2 ਕੁ ਦਿਨਾਂ ਨੂੰ ਹੁੰਮਸ ਓਨੀ ਹੀ ਹੋ ਜੂ ਜਿੰਨੀ ਕਿ ਪਹਿਲਾਂ ਸੀ, ਕਿਉਂਕਿ ਇਹ ਪਹਿਲੇ ਸਾਲ ਦੀ ਗੱਲ ਨਹੀਂ, ਹਰ ਸਾਲ ਇੱਦਾਂ ਹੀ ਹੁੰਦਾ ਹੈ। ਗੱਲ ਕਰੀਏ ਅਗਲਾ ਜਿਹੜਾ ਇੱਕ ਡੇਢ ਮਹੀਨਾ ਹੈ, ਉਹ ਇਸੇ ਤਰ੍ਹਾਂ ਹੀ ਮਾਹੌਲ ਬਣਿਆ ਰਹੇਗਾ। ਜੇ ਗੱਲ ਕਰੀਏ ਅੱਜ ਦੇ ਮੌਸਮ ਦੀ, ਜਿਵੇਂ ਕਿ ਰਾਤ ਨੂੰ ਪੂਰਬੀ ਹਿੱਸਿਆਂ 'ਚ ਚੰਗੀ ਆਪਾਂ ਨੂੰ ਬੱਦਲਵਾਈ, ਗਰਜ ਚਮਕ ਤੇ ਮੀਂਹ ਦੇਖਣ ਨੂੰ ਮਿਲਿਆ, ਉੱਥੇ ਸਵੇਰ ਦੇ 2 ਕੁ ਘੰਟੇ ਬੱਦਲਵਾਈ ਬਣੀ ਰਹੇਗੀ, 12 ਵਜੇ ਤੱਕ 4 ਘੰਟੇ ਬਣੀ ਰਹੇਗੀ। ਜੇ ਗੱਲ ਕਰੀਏ ਪੱਛਮੀ ਹਿੱਸੇ, ਉਹ ਬੱਦਲ ਰਹਿਤ ਨੇ, ਜਿਵੇਂ ਕਿ ਅੰਮ੍ਰਿਤਸਰ, ਗੁਰਦਾਸਪੁਰ ਦਾ ਪੱਛਮੀ ਹਿੱਸਾ, ਕਪੂਰਥਲਾ ਦਾ ਪੱਛਮੀ ਹਿੱਸਾ, ਜਲੰਧਰ ਦਾ ਪੱਛਮੀ ਹਿੱਸਾ, ਲੁਧਿਆਣੇ ਦਾ ਪੱਛਮੀ ਹਿੱਸਾ, ਇੱਧਰ ਪਾਸੇ ਫਰੀਦਕੋਟ, ਫਿਰੋਜ਼ਪੁਰ, ਮੋਗਾ ਦਾ ਹਿੱਸਾ, ਮਾਨਸਾ, ਸੰਗਰੂਰ ਸਾਈਡ ਕੰਨੀ ਤਾਂ ਬੱਦਲਵਾਈ ਹੈ। ਤਾਂ ਇਹ ਜੋ ਪੱਛਮੀ ਹਿੱਸੇ ਨੇ, ਇਸ ਬੱਦਲਵਾਈ ਤੋਂ ਰਹਿਤ ਨੇ। ਇੱਥੇ ਕੋਈ ਮੀਂਹ ਦੇਖਣ ਨੂੰ ਨਹੀਂ ਮਿਲਿਆ। ਇੱਥੇ ਹਲਕੀ ਫੁਲਕੀ ਬੱਦਲਵਾਈ ਹੈ। ਇੱਥੇ ਦੁਪਹਿਰ ਦੇ ਅੰਤ ਤੱਕ ਵੀ ਮੀਂਹ ਦੀ ਸੰਭਾਵਨਾ ਨਹੀਂ ਹੈ। ਸੋ ਪੂਰਬੀ ਹਿੱਸਿਆਂ ਵਿੱਚ ਮੀਂਹ ਪਿਆ ਹੈ, ਪੱਛਮੀ ਵਿੱਚ ਨਹੀਂ ਪਿਆ, ਜੋ ਕਿ ਇੱਥੇ ਪਹਿਲਾਂ ਪੱਛਮੀ ਹਿੱਸਿਆਂ ਵਿੱਚ ਪਹਿਲਾਂ ਵਾਂਗ ਹੀ ਧੁੱਪ ਦੇਖਣ ਨੂੰ ਮਿਲੇਗੀ ਅਤੇ ਹੁੰਮਸ ਬਣੀ ਰਹੇਗੀ। ਸੋ ਇਹ ਸੀ ਮੇਰੇ ਵੀਰੋ ਅੱਜ ਦੀ ਅਪਡੇਟ। ਹੁਣ ਆਪਾਂ ਦੁਪਹਿਰ ਦੀ ਅਪਡੇਟ ਨਾਲ ਤੁਹਾਡੇ ਨਾਲ ਮਿਲਾਂਗੇ। ਸਤਿ ਸ੍ਰੀ ਅਕਾਲ ਜੀ।